ਆਏ ਮਾਰੇ, ਚਲੋ ਆ ਜਾ ਬਈ, ਹੈਪੀ ਲੈ ਕੇ ਜਾ, ਗੋਪੀ ਚੱਲ।
ऐसा कुछ भी नहीं करो, काम कर पाएंगे।
ਅਰੇ ਇੱਕ ਮਿੰਟ ਹੋ ਪਿੱਛੇ ਮੇਰਾ ਕੰਟਰੋਲ।
ਜੰਮੂ ਕਸ਼ਮੀਰ ਦੇ ਕੁਲਗਾਮ 'ਚ ਸ਼ਹੀਦ ਹੋਏ ਪ੍ਰਿਤਪਾਲ ਸਿੰਘ ਦੀ ਮ੍ਰਿਤਕ ਦੇਹ ਉਹਨਾਂ ਦੇ ਜੱਦੀ ਪਿੰਡ ਮਾਨੂਪੁਰ ਪੁੱਜ ਗਈ ਹੈ ਤੇ ਹਰ ਅੱਖ ਨਮ ਹੈ। ਪੂਰੇ ਪਿੰਡ ਦੇ ਵਿੱਚ ਮ੍ਰਿਤਕ ਦੇਹ ਦਾ ਇੱਕ ਚੱਕਰ ਲਗਾ ਕੇ ਅੰਤਿਮ ਦੀਦਾਰ ਕਰਵਾਏ ਜਾ ਰਹੇ ਨੇ ਤੇ ਪਿੰਡ ਵਾਸੀ ਪੁੱਬਾਂ ਭਾਰ ਉਹਨਾਂ ਦਾ ਜਿੱਥੇ ਸ਼ਰਧਾਂਜਲੀ ਭੇਂਟ ਕਰ ਰਹੇ ਨੇ, ਉੱਥੇ ਹੀ ਹਰ ਅੱਖ ਦੇ ਵਿੱਚੋਂ ਹੰਝੂ ਵਗ ਰਹੇ ਨੇ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਪਿੰਡ ਮਾਨੂਪੁਰ ਦੀਆਂ ਕਿ ਜਿੱਦਾਂ ਹੀ ਅੱਜ ਸਵੇਰੇ ਕਰੀਬ 10:30 ਵਜੇ ਮ੍ਰਿਤਕ ਦੇਹ ਪਿੰਡ ਪੁੱਜੀ ਤਾਂ ਸਾਰੇ ਹੀ ਪਿੰਡ ਵਾਸੀ ਜਿਹੜੇ ਨੇ ਸ਼ਹੀਦ ਨੂੰ ਸਲਾਮ ਕਰ ਰਹੇ ਸੀ, ਪਰ ਉੱਥੇ ਹੀ ਇੱਕ ਨੌਜਵਾਨ ਪੁੱਤ ਦੇ ਹੋਣਹਾਰ ਜਵਾਨ ਦੇ ਖੋ ਜਾਣ ਦਾ ਦਰਦ ਵੀ ਹਰ ਅੱਖ ਦੇ ਵਿੱਚੋਂ ਝਲਕ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਕਿ ਪੂਰਾ ਪਿੰਡ ਹੀ ਜਿਹੜਾ ਉਹ ਸ਼ਹੀਦ ਨੂੰ ਨਮਨ ਕਰ ਰਿਹਾ ਹੈ ਤੇ ਥੋੜੀ ਦੇਰ ਬਾਅਦ ਜਿਹੜਾ ਮ੍ਰਿਤਕ ਦੇਹ ਨੂੰ ਘਰ ਲਿਆਂਦਾ ਜਾਏਗਾ ਤੇ ਉੱਥੇ ਜਿਹੜੀਆਂ ਰਸਮਾਂ ਨੇ ਉਹਨਾਂ ਨੂੰ ਨਿਭਾਉਣ ਤੋਂ ਬਾਅਦ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਜਿਹੜਾ ਅੰਤਿਮ ਸੰਸਕਾਰ ਸਰਕਾਰੀ ਸਨਮਾਨਾਂ ਦੇ ਨਾਲ ਕੀਤਾ ਜਾਵੇਗਾ। ਤੇ ਪਿੰਡ ਦਾ ਗੁਰਦੁਆਰਾ ਸਾਹਿਬ ਹੈ ਜਿੱਥੇ ਪਿੰਡ ਵਾਸੀ ਜਿਹੜੇ ਨੇ ਸ਼ਹੀਦ ਦੇ ਅੰਤਿਮ ਦੀਦਾਰ ਕਰਨ ਦੇ ਲਈ ਇਕੱਠੇ ਹੋਏ ਨੇ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਦੇ ਲਈ ਇਕੱਠੇ ਹੋਏ ਨੇ। ਤਾਂ ਨੌਜਵਾਨ ਜਿਹੜੇ ਨੇ ਉਹ ਤਿਰੰਗਾ ਯਾਤਰਾ ਕੱਢ ਕੇ ਜਿਹੜੇ ਆ ਸ਼ਹੀਦ ਦੀ ਯਾਦ ਦੇ ਵਿੱਚ ਅਮਰ ਰਹਿਣ ਦੇ ਜਿਹੜੇ ਆ ਉਹ ਨਾਅਰੇ ਲਗਾ ਰਹੇ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਬਾਈ ਜੀ, ਪਿੰਡ ਦੇ ਪ੍ਰਿਤਪਾਲ ਸਿੰਘ ਨੇ ਸ਼ਹਾਦਤ ਹਾਸਲ ਕੀਤੀ ਹੈ ਤੇ ਮ੍ਰਿਤਕ ਦੇਹ ਇੱਥੇ ਪੁੱਜ ਗਈ ਹੈ। ਸਭ ਤੋਂ ਪਹਿਲਾਂ ਜਿਹੜਾ ਜਵਾਨ ਦੀ ਸ਼ਹਾਦਤ ਤੇ ਕਿੰਨਾ ਫਖਰ ਮਹਿਸੂਸ ਕਰਦੇ ਹੋ?
ਬਹੁਤ ਹੈ ਜੀ, ਬਹੁਤ ਦੁੱਖ ਹੋਇਆ ਸਾਰੇ ਨਗਰ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਦੁੱਖ ਹੋਇਆ ਪ੍ਰਿਤਪਾਲ ਦੀ ਸ਼ਹੀਦੀ।
ਤੇ ਕਿੱਦਾਂ ਦਾ ਪਿੰਡ ਦੇ ਵਿੱਚ ਉਹਦਾ ਹੁਣ ਤੱਕ ਵਿਚਰਨ ਰਿਹਾ?
ਬਹੁਤ ਵਧੀਆ ਸੀਗਾ ਜੀ, ਬਹੁਤ ਸੁਭਾਅ ਸੀਗਾ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀਗੀ, ਬਹੁਤ ਮਿਲਣ ਦਾ ਮਿਲਣਸਾਰ ਤੋਂ।
ਤੇ ਦੇਸ਼ ਨੇ ਤਾਂ ਇੱਕ ਜਵਾਨ ਜਿਹੜਾ ਹੋਣਹਾਰ ਉਹ ਗਵਾਇਆ ਹੀ ਹੈ, ਤਾਂ ਪਿੰਡ ਨੇ ਕੀ ਚੀਜ਼ ਗਵਾ ਲਈ, ਕਿੱਦਾਂ ਲੱਗਦਾ ਤੁਹਾਨੂੰ?
ਪਿੰਡ ਦਾ ਹੀਰਾ ਸੀਗਾ ਜੀ, ਹੀਰਾ ਜਵਾਨ ਸੀਗਾ ਜੀ ਇਹ ਪਿੰਡ ਦਾ, ਤੇ ਬਾਪ ਦਾ, ਮਾਂ ਬਾਪ ਦਾ ਉਹ ਸੀਗਾ ਜੀ।
ਜਦੋਂ ਕਿਤਾ ਪ੍ਰਿਤਪਾਲ ਸਿੰਘ ਸ਼ਹੀਦ ਹੋ ਗਏ ਨੇ, ਅੱਜ ਮ੍ਰਿਤਕ ਦੇਹ ਦੇ ਜਿਹੜੇ ਆ ਅੰਤਿਮ ਦੀਦਾਰ ਕਰਵਾਏ ਜਾ ਰਹੇ ਨੇ, ਸ਼ਹਾਦਤ ਤੇ ਕਿੰਨਾ ਕੁ ਮਾਣ ਆ ਤੇ ਇੱਕ ਨੌਜਵਾਨ ਦੇ ਖੋਣ ਦਾ ਕਿੰਨਾ ਕੁ ਦਰਦ ਹੈ?
ਸਾਡੇ ਸ਼ਹੀਦ ਹੋਣ ਤੇ ਸਾਡੇ ਪਿੰਡ ਨੂੰ ਬਹੁਤ ਦੁੱਖ ਪ੍ਰਗਟ ਹੈ ਜੀ। ਇਹ ਬਹੁਤ ਮਾੜੀ ਘੜੀ ਹੈ ਜਿਹੜੀ ਅੱਜ ਦੀ ਸਾਡੇ ਪਿੰਡ ਦੇ ਵਿੱਚ ਇਹ ਆਈ ਹੈ ਕਿ ਕਿਸੇ ਪਿੰਡ ਦੇ ਵਿੱਚ, ਕਿਸੇ ਨਗਰ ਦੇ ਵਿੱਚ ਇਹੋ ਜਿਹੀ ਘੜੀ ਨਹੀਂ ਆਉਣੀ ਚਾਹੀਦੀ। ਜਿਹੜਾ ਅੱਤਵਾਦ ਦਾ ਦੌਰ ਚੱਲਦਾ, ਇਹ ਬਹੁਤ ਮਾੜਾ ਦੌਰ ਹੈ। ਇਹਦੇ ਵਿੱਚ ਨੁਕਸਾਨ ਹੁੰਦਾ ਸਾਡੇ ਸਿੱਖ ਵੀਰਾਂ ਦਾ।
ਹਲੇ ਵੀ ਕਹਿ ਰਹੇ ਹਾਂ 10ਵਾਂ ਦਿਨ ਆ, ਹਲੇ ਵੀ ਦੋਨੇ ਪਾਸੇ ਤੋਂ ਗੋਲੀਆਂ ਚੱਲ ਰਹੀਆਂ, ਅੱਜ ਵੀ ਉਸੇ ਜਗ੍ਹਾ ਤੇ।
ਹਾਂਜੀ।
ਕਿੱਥੇ ਲੱਗਦਾ ਕਿ ਕਿੱਥੇ ਕਮੀਆਂ ਸਰਕਾਰਾਂ 'ਚ ਜਾ ਕੇ?
ਸਰਕਾਰਾਂ ਦੇ ਵਿੱਚ ਵੀ ਕਮੀ ਹੈ ਜੀ। ਜਿਹੜੇ ਸਰਕਾਰਾਂ ਨੂੰ ਕੁਝ ਲੋਕਾਂ ਦੀ ਵਧੀਆ ਦੀ ਸਹਾਇਤਾ ਨਹੀਂ ਲੈਂਦੇ ਹੈਗੇ। ਸਹਾਇਤਾ ਲੈਣ ਗੱਲ ਕੋਈ ਬਹੁਤ ਚੀਜ਼ਾਂ ਦਾ ਫਰਕ ਪੈਂਦਾ, ਜਿਹੜੇ ਆਮ ਗੌਰਮੈਂਟਾਂ ਨੂੰ ਨਹੀਂ ਬਦਲਦਾ, ਪਬਲਿਕ ਨੂੰ ਨਹੀਂ ਪਤਾ ਲੱਗਦਾ। ਪਬਲਿਕ ਦੀ ਮਦਦ ਲਈ ਜ਼ਰੂਰੀ ਮਿਹਨਤ ਕਰਨੀ ਪੈਣੀ, ਜੇ ਪਬਲਿਕ ਨਾਲ ਜੁੜੋਗੇ, ਇਹ ਜਿਹੜੀਆਂ ਦੁਰਘਟਨਾ ਵਾਪਰਦੀਆਂ ਨੇ ਤਾਂ ਹੀ ਠੀਕ ਹੋਣੀਆਂ ਨੇ।
ਕਿਹਾ ਜਾ ਰਿਹਾ ਕਿ ਹਲੇ 6 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ ਨੌਜਵਾਨ ਦਾ।
4 ਮਹੀਨੇ ਹੋ ਗਏ ਜੀ, 2 ਮਾਰਚ ਦਾ ਵਿਆਹ ਹੋਇਆ ਸੀਗਾ। ਇਹ ਪਹਿਲੇ ਇੱਕੋ ਛੁੱਟੀ ਹੈ 2 ਮਹੀਨੇ ਦੀ, ਬਾਅਦ ਚ ਛੁੱਟੀ ਵੀ ਨਹੀਂ ਵਿਚਾਰਾ ਆਇਆ।
ਜਦੋਂ ਛੁੱਟੀ ਆਉਂਦਾ ਸੀ ਪਿੰਡ 'ਚ ਕਿਹੋ ਜਿਹਾ ਵਿਚਰਨ ਰਹਿੰਦਾ ਸੀ ਸਮਾਜਿਕ ਤੌਰ ਤੇ?
ਪਿੰਡ ਦੇ ਵਿੱਚ ਬਹੁਤ ਵਧੀਆ, ਬਹੁਤ ਸੀਗਾ ਵਧੀਆ, ਲੋਕਾਂ ਨਾਲ ਲਿੰਕ ਸੀਗੇ, ਸਾਊ ਸੀਗਾ ਮੁੰਡਾ, ਕਿਸੇ ਗੱਲ ਕੋਈ ਇਹੋ ਜਿਹੀ ਨਹੀਂ ਸੀਗੀ। ਨੌਕਰੀ ਦੀ ਉਹਨੂੰ ਪਹਿਲਾਂ ਤੋਂ ਹੀ ਚਾਹਨਾ ਸੀਗੀ। ਅੱਜ ਤੋਂ 10 ਸਾਲ ਪਹਿਲਾਂ ਫੌਜ 'ਚ ਭਰਤੀ ਹੋਇਆ। ਉਹਦੀ ਰੂਹ ਸੀਗੀ ਮੈਂ ਫੌਜ ਦੇ ਵਿੱਚ ਜਾਂ Punjab ਪੁਲਿਸ ਦੀ ਪਹਿਲ ਨੂੰ ਲੈ ਕਰਦਾ ਸੀ।
ਜਿਸ ਤਰ੍ਹਾਂ ਪਿੰਡ ਦਾ ਅੱਜ ਮਾਹੌਲ ਹੈ, ਮੈਨੂੰ ਨਹੀਂ ਲੱਗਦਾ ਕੋਈ ਘਰ ਦਾ ਕੋਈ ਮੈਂਬਰ ਅੱਜ ਬਾਹਰ ਗਿਆ ਹੋਊ, ਸਾਰੇ ਅੰਤਿਮ ਦੀਦਾਰ ਲਈ ਇਕੱਠੇ ਹੋਏ ਨੇ।
ਸਾਡੇ ਪਿੰਡ ਦੇ ਵਿੱਚ ਪਰਸੋਂ ਦਾ ਬਹੁਤ ਵੱਡਾ ਸੋਗ ਪ੍ਰਗਟ ਕੀਤਾ ਗਿਆ ਕਿ ਸਾਡੇ ਪਿੰਡ ਦੇ ਵਿੱਚ ਬਹੁਤ ਵੱਡੀ ਅਣਹੋਣੀ ਮੌਤ ਹੋਈ ਹੈ, ਜਿਹੜੀ ਹੋਣੀ ਨਹੀਂ ਚਾਹੀਦੀ ਕਿਸੇ ਪਿੰਡ 'ਚ।
ਸੋ ਜਿੱਥੇ ਜਿਹੜਾ ਦੇਸ਼ ਦੀ ਜਵਾਨ ਦੀ ਸ਼ਹਾਦਤ ਤੇ ਮਾਣ ਮਹਿਸੂਸ ਕਰ ਰਹੇ ਨੇ, ਉੱਥੇ ਹੀ ਹੋਣਹਾਰ ਪੁੱਤ ਨੂੰ ਗਵਾਉਣ ਦਾ ਦੁੱਖ ਵੀ ਹੈ। ਹੋਵੇ ਵੀ ਕਿਉਂ ਨਾ ਕਿ ਜਦੋਂ ਇੱਕ ਪਿੰਡ ਦਾ ਨੌਜਵਾਨ ਜਿਹੜਾ ਦੇਸ਼ ਦੀ ਰਾਖੀ ਕਰਦਾ ਹੋਇਆ ਨਾਮ ਰੌਸ਼ਨ ਕਰਦਾ, ਤਾਂ ਉਸ ਪਿੰਡ ਨੂੰ ਮਾਣ ਤਾਂ ਜ਼ਰੂਰ ਹੁੰਦਾ, ਪਰ ਜਿਹੜਾ ਉਹ ਦੁੱਖ ਆ ਉਹ ਹਮੇਸ਼ਾ ਲਈ ਜਿਹੜਾ ਝਲਕਦਾ ਰਹਿੰਦਾ ਤੇ ਸੀਨੇ ਦੇ ਵਿੱਚ ਉਹ ਦਰਦ ਜਿਹੜਾ ਪਰਿਵਾਰ ਦੇ ਹਮੇਸ਼ਾ ਲਈ ਰਹੇਗਾ, ਕਿਉਂਕਿ 4 ਮਹੀਨੇ ਪਹਿਲਾਂ ਹੀ ਹਲੇ ਪ੍ਰਿਤਪਾਲ ਸਿੰਘ ਦਾ ਵਿਆਹ ਹੋਇਆ ਸੀ ਤੇ ਪਹਿਲੀ ਛੁੱਟੀ ਉਸਨੇ ਵਿਆਹ ਤੋਂ ਬਾਅਦ ਵਾਪਸ ਆਉਣਾ ਸੀ। ਦੀਵਾਲੀ ਤੇ ਆਉਣ ਦੀ ਜਿਹੜੀ ਆ ਉਹ ਯੋਜਨਾ ਬਣ ਰਹੀ ਸੀ, ਤਾਂ ਪਰ ਇਸ ਤੋਂ ਪਹਿਲਾਂ ਹੀ ਜਿਹੜਾ ਪ੍ਰਿਤਪਾਲ ਸਿੰਘ ਹੈ ਉਹ ਸ਼ਹਾਦਤ ਦਾ ਜਾਮ ਪੀ ਗਿਆ। ਇੱਕ ਵਾਰ ਫਿਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਪ੍ਰਿਤਪਾਲ ਸਿੰਘ ਦੀ ਜਿਹੜੀ ਮ੍ਰਿਤਕ ਦੇਹ ਨੂੰ ਪਿੰਡ ਦੇ ਉੱਪਰੋਂ ਚੱਕਰ ਲਗਵਾ ਕੇ ਪੂਰੇ ਪਿੰਡ ਵਾਸੀਆਂ ਨੂੰ ਅੰਤਿਮ ਦੀਦਾਰ ਕਰਵਾਏ ਜਾ ਰਹੇ ਨੇ ਤੇ ਉਸ ਤੋਂ ਬਾਅਦ ਜਿਹੜਾ ਇਸ ਮ੍ਰਿਤਕ ਦੇਹ ਨੂੰ ਘਰ ਲਿਆਂਦਾ ਜਾਵੇਗਾ ਤੇ ਅੰਤਿਮ ਸੰਸਕਾਰ ਸਰਕਾਰੀ ਸਨਮਾਨਾਂ ਦੇ ਨਾਲ ਹੋਵੇਗਾ। ਸੋ rozana spokesman ਤੁਹਾਨੂੰ ਇਸ ਸ਼ਹਾਦਤ ਦੇ ਨਾਲ ਸੰਬੰਧਿਤ ਸਾਰੀ ਅਪਡੇਟ ਲਗਾਤਾਰ ਜਿਹੜੀ ਆ ਉਹ ਸਾਂਝੀ ਕਰਦਾ ਰਹੇਗਾ। ਮਾਨੂਪੁਰ ਤੋਂ ਧਰਮਿੰਦਰ ਸਿੰਘ, rozana spokesman.